ਜਿੱਧਰ ਮਰਜ਼ੀ ਪਾਸੇ ਬਹਿ ਜਾ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਚਾਹੇ ਬਾਈ ਇੱਧਰ ਹੀ ਬਹਿ।
ਤਾਂ ਜਿਵੇਂ ਜਿਵੇਂ ਮਰਜ਼ੀ ਦੋਨਾਂ ਪਾਸੇ ਬਹਿ ਜਾ। ਬਾਈ ਕਹਿੰਦਾ ਗੱਭਣ ਆ, ਫਿਲਹਾਲ ਸੂਈ ਨਹੀਂ ਹੋਈ ਇਹ, ਬਿਨਾਂ ਨਿਆਣਾ ਪਾਏ ਦੋਨਾਂ ਪਾਸੇ ਵਾਲੀ ਚਵਾਈ ਆ। ਕੈਰੀ ਕਨੀ ਵੀ ਮਾਰਦਾ ਨੇ ਇੱਕ, ਦੇਖ ਐ ਸਿੱਟਦੀ ਆ ਫੁੱਲ ਮੋਟੀ ਐਨ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਆ ਪਿੰਡ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ, ਜਿਵੇਂ ਆ ਦੋ ਦੰਦ ਬੱਛੀ ਆ ਤੇ ਇਹ ਦੰਦਾਂ 'ਚ ਬਾਈ ਕਹਿੰਦਾ ਛੇ ਛੇ ਦੰਦ ਨੇ ਤੇ ਹੈਗੇ ਤਿੰਨੀ ਤੋਹਫੇ ਨੇ। ਦੋ ਤਾਂ ਦਿਖਾਵਾਂਗੇ ਗੈਰੀ ਆ ਗੱਬਣ ਆਪਾਂ ਇੱਕ ਨੰਬਰ ਤੇ ਦੋ ਨੰਬਰ ਵਾਲੀਆਂ, ਤੇ ਇੱਕ ਦਿਖਾਵਾਂਗੇ ਤਾਜੀ ਸੂਈ। ਜਾਪਣਗੀਆਂ ਗਾਵਾਂ ਇਦਾਂ ਜਿਵੇਂ ਬਾਜ਼ਾਰ 'ਚ ਖੜੀਆਂ ਹੁੰਦੀਆਂ, ਬਾਜ਼ਾਰ ਲੱਗੀਆਂ ਹੁੰਦੀਆਂ, ਉਹ ਗੱਲਬਾਤ ਹੈ। ਸੂਣ ਦੇ ਬਿਲਕੁਲ ਨੇੜ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਦੀ ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾ ਉਸਤਾਦ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਮੈਂ ਕਹਿਣਾ ਬਹੁਤ ਵਧੀਆ ਬਾਈ, ਪੂਰਾ ਵਧੀਆ ਚੱਲਦਾ।
ਚੱਲਦਾ ਕੰਮ ਮਾਰੋ ਮਾਰ। ਕਿਹੜੇ ਪਾਸੋਂ ਕਰੀਏ ਸ਼ੁਰੂ ਫਿਰ?
ਜਿਹੜੇ ਮਰਜ਼ੀ ਪਾਸੇ ਕਰ ਲਾ।
ਪਹਿਲਾਂ ਤਾਂ ਫੋਨ ਨੰਬਰ ਬੋਲ ਆਪਣਾ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ।
ਹਾਂਜੀ,
ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਆ।
ਠੀਕ ਹੈ ਜੀ। ਤੇ ਇੱਥੋਂ ਸ਼ੁਰੂ ਕਰੀਏ ਦੋ ਦੰਦ ਤੋਂ ਕਿ ਫਿਰ ਗੱਬਣ ਤੋਂ ਜਾਂ ਤਾਜੀ ਤੋਂ?
ਪਹਿਲਾਂ ਦੋ ਦੰਦ ਦੀ ਕਰ ਲੈਂਦੇ ਆ, ਕੋਈ ਗੱਲ ਨਹੀਂ।
ਇੱਥੋਂ ਕਰ ਦਈਏ।
ਹਾਂ,
ਆ ਜਾ ਗੈਰੀ, ਲਿਆ ਫਿਰ ਨੇੜੇ ਕੈਮਰਾ। ਉਹ ਪਹਿਲਾਂ ਤੇ ਆਰਡਰ ਦੀ ਮਾਰ ਕੈਮਰਾ ਇੱਥੇ ਆ, ਜੜ ਜੁੜ ਦਿਖਾ ਦੇ ਕਿੰਨੀ ਮਜ਼ਬੂਤ ਆ ਆਰਡਰ ਦੀ, ਤੇ ਸੁਭਾਅ ਦੀ ਬਾਲੀ ਠੰਡੀ ਆ।
ਠੰਡੀ ਬਹੁਤ ਆ ਬਾਈ,
ਥਣ ਇਹਨੂੰ ਐ ਲੱਗਿਆ ਪੂਰੇ ਜਿਵੇਂ ਆਪਾਂ ਕਹਿ ਲਈਏ ਵੀ ਫੁੱਟ ਫੁੱਟ ਤੇ ਲੱਗਿਆ ਹੁੰਦਾ, ਜਿਵੇਂ ਮੱਝਾਂ ਨੂੰ ਲੱਗਿਆ ਹੁੰਦਾ। ਤੇ ਇੱਥੋਂ ਦਿਖਾ ਦੇ ਆ ਤੋਰ ਬਾਈ ਖੋਲ ਕੇ ਮਾੜੀ ਜੀ।
ਚਾਹੇ ਹੱਥੀ ਚਵਾਈ ਕਰ ਲੈ, ਚਾਹੇ ਚੋਲੇ ਬਾਈ ਮਸ਼ੀਨ ਤੇ, ਥਣ ਇਦਾਂ ਦਾ ਹੈਗਾ।
ਆ ਗਈ ਗੁਲਾਬੀ ਥਣਾਂ ਦੇ ਵਿੱਚ।
ਠੰਡੀ ਇੰਨੀ ਕੁ ਝਾਕੀ ਬਾਈ, ਜਿੱਧਰਲੇ ਮਰਜ਼ੀ ਪਾਸੇ ਬਹਿ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੰਦਾਂ 'ਚ ਪਾਉਣ ਕਿਵੇਂ ਆ ਇਹ?
ਦੋ ਦੰਦ ਆ ਬਾਈ, ਦੋ ਦੰਦ ਵੀਰੇ।
ਸਿਰਫ ਦੋ ਦੰਦ ਆ। ਵੱਡੀ ਬੁੱਢੀ ਬਹੁਤ ਆ ਦੋ ਦੰਦ ਦੇ ਹਿਸਾਬ ਨਾਲ ਨਾ।
ਬਾਈ ਖੀਰੇ ਬੱਸੀਆਂ ਬਹੁਤ ਵੱਡੀਆਂ ਸੂੰਦੀਆਂ ਨੇਗੀਆਂ।
ਆ ਕੱਦ ਕਾਠ ਵੀ ਪੂਰਾ ਤੇ ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਆ। ਸੁਭਾਅ ਬਿਲਕੁਲ ਸ਼ਾਂਤ ਆ ਗਿਆ, ਜੇ ਮਰਜ਼ੀ ਇੱਕ ਨਹੀਂ ਲੰਘੀ ਜਾਣਾ।
ਜਿਵੇਂ ਬਾਈ ਗਰਮੀ ਦੇਖੀ, ਜਿਵੇਂ ਗਰਮੀ ਹੈ ਨਾ ਹੁਣ ਗਾਲਾਂ ਵੱਢੀ ਤੁਰੀ ਜਾਂਦੀ ਹੈ, ਮਸਲਾ ਹੀ ਨਹੀਂ ਹੌਂਕਣ ਵਾਲਾ।
ਠੀਕ ਆ, ਔਂਕਣ ਹੂਕਣ ਵਾਲਾ ਸਿਸਟਮ ਨਹੀਂ ਆ। ਤੋਰ ਬਾਈ ਐਨ। ਤੇ ਮੌਸਮ ਝੱਲਣ ਵਾਲੀ ਆਈਟਮ ਦਿਖਾਊਂਗਾ ਤੁਹਾਨੂੰ, ਜਿਹੜੇ ਭਰਾਵਾਂ ਨੇ ਫਾਰਮ ਵਾਸਤੇ ਯੂਜ਼ ਕਰਨੀਆਂ ਨੇ ਨਾ, ਜਾਂ ਘਰੇ ਜੀ ਨੇ ਦੋ ਰੱਖਣ ਦੀ ਸਲਾਹ, ਇਦਾਂ ਦੀ ਇੱਕ ਬੈੜ ਲੈ ਜਿਓ। ਤੇ ਇੱਥੋਂ ਗਹਿਰੀ ਪਛਾਣ ਵਾਲੇ ਪੱਖ ਤੋਂ ਦਿਖਾ ਦੀ, ਘੁਮਾ ਦੇ ਬਈ ਐਨ। ਤੇ ਆਰਡਰ ਵਾਲੇ ਦਾ ਉਹੀ ਗੱਲ ਆ ਵੀ ਚੱਬੇ ਕੱਢੀ ਵਗੀ ਆਉਂਦੀ ਆ। ਦੰਦਾਂ 'ਚ ਦੋ ਦੰਦ, ਉਮਰ ਆ ਗਈ ਬਿਲਕੁਲ ਛੋਟੀ, ਤਕਰੀਬਨ
ਹਜੇ ਬਾਈ ਦੋ ਤਰੀਕ ਨੂੰ ਦਿਨ ਪੂਰੇ ਨੇ ਇਹਦੇ, ਹਜੇ ਬੱਸੀ ਦੇ ਚਾਰ ਦਿਨ ਬਾਕੀ ਪਏ ਨੇ ਹਜੇ, ਵੀ ਇੱਕ ਅੱਧਾ ਦਿਨ ਹੋਰ ਵੀ ਉੱਤੋਂ ਦੀ ਵੀ ਲੈ ਜੂ ਬੱਸੀ ਜੀ, ਬੜੇ ਆਰਾਮ ਨਾਲ ਹੀ।
ਸਵਾ। ਠੀਕ ਆ ਜੀ, ਚਾਰ ਚਾਰ ਕੁ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ, ਹਲੇ ਦਿਨ ਕੱਢੂਗੀ, ਕਿਉਂਕਿ ਆਰਡਰ ਹਲੇ ਹੋਰ ਵੀ ਟਾਈਟ ਕਰੂਗੀ ਥੱਲੇ, ਜਮਾਂ ਐਨ ਫਿਕਸ ਬਣਾਊਗੀ, ਬਣਾਊਗੀ ਫੁੱਲ ਮਜ਼ਬੂਤ ਬਣਾਊਗੀ ਅੱਗੇ ਪਿੱਛੇ ਦਾ।
ਹਜੇ ਹੋਰ ਲੇਵਾ ਬਣਾਊ ਬਾਈ,
ਇੱਥੋਂ ਦਿਖਾ ਦੀ ਗੈਰੀ, ਜਿਵੇਂ ਆ ਜੜ ਆ ਗਈ ਨਾ, ਕਸਰ ਰਹਿੰਦੀ ਆ ਜਿਹੜੀ ਆ ਵੀ ਕੱਢ ਦੂਗੀ, ਜਮਾਂ ਐਨ ਠੋਸ ਬਣਾ ਦੂ, ਪੌੜੀ ਟਾਈਪ ਲੇਵਾ ਬਣਾ ਦੂਗੀ।
ਬਾਈ ਨਿੱਘੇ ਸੁਭਾਅ ਦੀ ਹੈਗੀ, ਕੋਈ ਐ ਨਹੀਂ ਗਰਮ ਸੁਭਾਅ ਦੀ ਹੈਗੀ, ਜਿੱਥੇ ਮਰਜ਼ੀ ਪਾਸੇ ਬੈਠੇ।
ਤੇ ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਗਈ। ਤੇ ਰੇਟ ਭਾਵਨੇ ਦਾ ਕੀ ਰਹੂਗਾ?
ਰੇਟ ਇਹ ਦੇ ਦਾਂਗੇ ਬਾਈ, ਇੱਕ ਪੰਜ ਦੀ ਬੱਸੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਇੱਥੋਂ ਗਹਿਰੀ ਸਾਰੀ ਦਿਖਾ ਦੀ ਵਜੂਦ ਬਜਾਦ ਬੱਚੀ ਦਾ।
ਤੇ ਗਾਲਾ ਜਿਵੇਂ ਬਾਈ ਨੇ ਦੱਸਿਆ ਵੀ ਚਗਾਲਾ ਕਰੀ ਜਾਂਦੀ ਆ, ਤੇ ਵਜੂਦ ਦੀ, ਲੈਗ ਸਕੋਰ ਦੀ, ਉੱਤੋਂ ਢਾਂਚੇ ਦੀ।
ਖਾਣ ਪੀਣ ਨੂੰ ਇੰਨੀ ਖੁੱਲੀ ਹੈ, ਜਿਹੜਾ ਮਰਜ਼ੀ ਕੁਛ ਮਰਜ਼ੀ ਪਾ ਦੇ, ਸਾਰਾ ਕੁਛ ਹੀ ਪਾਰ ਆ ਬੱਸੀ ਨੂੰ।
ਤੇ ਬਾਕੀ ਆ ਗਈ ਗੱਬਣ ਵੱਛੀ। ਸੂਈ ਨੂੰ ਤਾਂ ਤੁਸੀਂ ਮੰਨ ਵੀ ਲਓਗੇ ਵੀ ਸੂਈ ਹੋਈ ਨਾ ਹੋਵੇ, ਕਿਤੇ ਬਾਜ਼ਾਰ ਨਾ ਹੋਵੇ, ਹਲੇ ਇਹ ਗੱਬਣ ਹੈ, ਪੰਜ ਚਾਰ ਦਿਨ ਕੱਢਦੀ ਆ, ਬਿਲਕੁਲ ਨੈਚੁਰਲ ਆ ਗਿਆ।
ਕੋਈ ਭਾਲ ਨਹੀਂ ਪਾਈ ਵੀ, ਜਮਾ ਨੈਚੁਰਲ ਲੇਵਾ ਬਾਈ ਇਹਦਾ ਆਪਦਾ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਨਹੀਂ ਪਹਿਲਾਂ ਨਾ ਬੱਚੇ ਨਾ, ਜਿਵੇਂ ਪਹਿਲਾਂ ਨਾ ਹੁੰਦੀਆਂ ਨੇ ਭਾਲ ਪਾ ਕੇ ਬਹਿ ਜਾਂਦੀਆਂ ਨੇ ਹਨਾ, ਪੰਦਰਾਂ ਪੰਦਰਾਂ ਦਾ ਪਹਿਲੇ ਭਾਲ ਹੀ ਨਹੀਂ ਇਹਦੀ, ਉਦਾਂ ਦੀ ਬੱਸੀ ਨਹੀਂ ਹੈਗਾ ਵੀ ਭਾਲ ਵਾਲਾ ਹੈਗਾ।
ਠੀਕ ਆ ਗੱਲ, ਬਿਲਕੁਲ ਕਸਿਆਰ ਆ ਗਈ ਹਰੇਕ ਪੱਖ ਤੋਂ ਆ।
ਇੱਕ ਸਾਈਡ ਆ ਬਈ ਜਮਾਂ ਐਨ।
ਤੇ ਆ ਗੋਲੇ ਗੂਲੇ ਵੀ ਚੰਗੇ ਲੱਗੇ ਬੱਚੀ ਦੇ, ਬਾਕੀ ਕਲਰ ਬੈਜ, ਨਸਲ ਬੈਜ ਵੀ ਚੰਗੀ ਆ ਗਈ।
ਸਾਰੀ ਚੰਗੀ ਆ ਬਾਈ। ਦੁੱਧ ਜੇ ਕਦੇ ਸਰਦੀ ਹੁੰਦੀ ਐ ਮੰਨ ਕੇ ਚੱਲ ਬੱਸੀ ਦੁੱਧ ਵੀ ਪੈਂਤੀ ਕਿਲੋ ਦੇ ਦਿੰਦੀ,
ਤੇ ਫਿਰ ਸਰਦੀ ਵਾਲਾ ਭਾਅ ਵੀ ਹੋਰ ਹੋਣਾ ਦੀ ਨਾ।
ਫਿਰ ਭਾਅ ਵੀ ਹੋਰ ਹੋਣੇ। ਚੱਲ ਗਰਮੀ ਆ ਬਈ, ਐ ਮੰਨ ਕੇ ਚੱਲ ਵੀ ਤੀਹ ਕਿਲੋ ਬੱਸੀ ਨੂੰ ਕੋਈ ਬਾਹਲਾ ਨਹੀਂ ਹੈਗਾ, ਜਿਵੇਂ ਬੱਸੀ ਹਾਈਟ ਹੈਗੀ, ਬਰੀਡ ਆ ਬੱਸੀ ਚ।
ਠੀਕ ਆ ਗੱਲ, ਠੀਕ ਆ। ਤੇ ਹੁਣ ਗਰੀ ਤੇ ਮਾਰੋ ਦੋ ਨੰਬਰ ਵਾਲੀ ਦੇ ਕੈਮਰਾ। ਢਾਂਚਾ ਢੁੰਚਾ ਇਹਦਾ ਵੀ ਫੁੱਲ ਚੌੜਾ ਆ ਗਿਆ, ਤੇ ਆਰਡਰ ਦੀ ਸ਼ੇਪ ਬਾਹਲੀ ਸ਼ਾਨਦਾਰ ਆ ਇਹਦੀ। ਇੱਥੋਂ ਦਿਖਾ, ਜਿੱਦਾਂ ਬਾਹਰ ਵਾਲੀਆਂ ਗਾਵਾਂ ਦੀ ਹੁੰਦੀ ਆ, ਪੂਰਾ ਚੌੜਾ ਆਰਡਰ ਰੱਖਦੀ ਆ। ਇਹਦਾ ਸੂਆ ਕਿਹੜਾ ਬਾਈ?
ਇਹ ਬਈ ਦੂਜਾ ਗਾ,
ਆ ਫਾੜੀ ਵਾਲਾ ਆਰਡਰ ਆ ਗਿਆ, ਜਮਾ ਕੰਪੈਕਟ ਜਿਹਾ ਆਰਡਰ ਰੱਖਦੀ ਆ ਨਾਲ ਲੱਗਵਾ, ਤੇ ਮਜ਼ਬੂਤ ਇਹ ਵੀ ਫੁੱਲ ਆ। ਇੱਕ ਗੱਲ ਹੋਰ ਦੱਸਦਾ ਨਾ, ਜਿੰਨੀਆਂ ਕਿ ਵੀਡੀਓ ਬਾਈ ਕੋਲੋਂ ਆਪਾਂ ਬਣਾਉਂਦੇ ਆ, ਤਕਰੀਬਨ ਕੁਆਲਿਟੀ ਦਾ ਪਸ਼ੂ ਹੀ ਹੁੰਦਾ, ਚੰਗੀ ਕੁਆਲਿਟੀ ਦਾ। ਧੋਰ ਬਾਈ ਖੋਲ ਕੇ, ਇਹ ਦੰਦਾਂ 'ਚ ਕਿਵੇਂ ਹੋਊਗੀ ਬਾਬਾ?
ਇਹ ਛੇ ਦੰਦ ਆ ਬਈ।
ਧੋਰ ਦੋ ਜੀ।
ਐ ਮੰਨ ਕੇ ਬੱਤੀ ਕਿਲੋ ਦਾ ਦੁੱਧ ਪਹਿਲਾਂ ਦਾ ਦਿੱਤਾ ਪਿਆ। ਇਹ ਜੋੜਾ ਲਿਆ ਸੀ ਆਪਾਂ ਨੇ ਇੱਕ ਕਰੋ, ਇੱਕ ਬੈੜ ਆਪਾਂ ਕੱਲ ਵੇਚਤੀ, ਸੇਲ ਕਰਤੀ ਇਹਦੇ ਨਾਲ ਦੀ, ਤੇ ਇੱਕ ਇਹ ਆ, ਦੋਨਾਂ ਨੇ ਮੰਨ ਕੇ ਬੱਤੀ ਬੱਤੀ ਤੇਤੀ ਤੇਤੀ ਕਿਲੋ ਦੁੱਧ ਕੱਢਿਆ ਬਈ ਬੜਾ ਪਾਇਆ ਹੋਇਆ ਬਈ ਇਹਨਾਂ ਦਾ।
ਠੀਕ ਹੈ ਜੀ, ਠੀਕ ਠੀਕ ਆ ਗੱਲ। ਬੱਤੀ ਬੱਤੀ ਕਿਲੋ ਪਾਇਆ ਪਿਆ। ਠੀਕ ਹੈ ਗੱਲ। ਤੇ ਬਾਕੀ ਜਦੋਂ ਤੁਰੂਗੀ ਉਦੋਂ ਤੁਹਾਨੂੰ ਜੱਜਮੈਂਟ ਹੋਰ ਵੀ ਜ਼ਿਆਦਾ ਹੋ।
ਹਾਂ, ਪਿਛਲੀ ਵਾਰ ਵੀ ਬਾਈ ਦੱਸਦੀ ਸੀ, ਕਹਿੰਦੇ ਗਰਮੀ ਸੂਈ ਸੀਗੀ, ਐਤਕੀ ਵੀ ਕਹਿੰਦੇ ਵੀਰੇ ਗਰਮੀ ਜੀ ਸੂਈ ਹੈ ਬੈੜ ਇਹ।
ਹਾਂਜੀ, ਠੀਕ ਹੈ ਗੱਲ।
ਹਾਂ, ਸਾਲ ਦੀ ਸਾਲ ਸੂਣ ਵਾਲਾ ਜਾਨਵਰ ਹੈਗਾ।
ਸਾਲ ਦੀ ਸਾਲ ਸੂਣ ਵਾਲਾ ਤੋਹਫਾ। ਤੇ ਇੱਥੋਂ ਦਿਖਾ ਗਹਿਰੀ ਇਹਦਾ ਆਰਡਰ ਹੋਏ, ਆਰਡਰ ਫੁੱਲ ਸਾਈਜ਼ ਚ ਬਣਾਊ। ਤੇ ਦਿਨ ਬਾਈ ਕਿੰਨੇ ਕੱਢੂ ਅਜੇ?
ਦਿਨ ਇਹਦੇ ਪਏ ਨੇ ਬਾਈ ਪੰਜ ਦਿਨ ਇਹਦੇ ਵੀ ਹੈ ਜੀ।
ਪੰਜ ਦਿਨ ਵਾਲੇ ਪੈਂਡਿੰਗ ਨੇ।
ਹਾਂ, ਤੂੰ ਦੇ ਜਦੋਂ ਮਰਜ਼ੀ ਸੂਬੇ ਵੀ ਫੁੱਲ ਤਿਆਰੀ ਕੀ ਆ।
ਤੇ ਪੰਜਾਂ ਹਾਂ ਕੇਰਾਂ ਹੋਰ ਕਮਾ ਦੇ, ਪੰਜਾਂ ਦਿਨਾਂ ਨੂੰ ਸਿਸਟਮ ਉਹ ਹੋ ਜਾਊਗਾ ਵੀ ਜਿਵੇਂ ਪਹਿਲਾਂ ਬੌਲਾ ਕੱਢਣ ਵਾਲਾ ਕੰਮ ਹੋ ਜਾਊਗਾ ਸੂਣ ਤੋਂ, ਇੰਨੀ ਕੁ ਤਿਆਰੀ ਬਣ ਜੂਗੀ।
ਵੀਰਾਂ ਕੋਲੇ ਮਸ਼ੀਨ ਵੀ ਸੀਗੀ ਤੇ ਹੱਥੀ ਚਵਾਈ ਵੀ ਕਰਦੇ ਸੀਗੇ,
ਠੀਕ ਹੈ ਜੀ। ਤੇ ਦੋਵੇਂ ਪੱਖ ਤੇ ਚੱਲਦੀ ਆ, ਮਸ਼ੀਨੀ ਚਬਾਈ ਤੇ ਵੀ ਹੱਥੀ ਚਬਾਈ ਤੇ ਵੀ।
ਹੱਥੀ ਤੇ ਵੀ। ਉਹ ਨਿੱਘੇ ਸੁਭਾਅ ਦੀ ਬੈੜ ਹੈਗੀ, ਚਾਹੇ ਐ ਮੰਨ ਕੇ ਸਾਡੇ ਕੋਲੇ ਖੜ ਜਾ ਜਾਏ ਵੀ ਐ ਨਹੀਂ ਹੈਗਾ ਵੀ ਕੋਈ ਲੱਤ ਚੱਕ ਜੂਗੀ, ਜਿੱਧਰ ਮਰਜ਼ੀ ਪਾਸੇ ਬਹਿ ਜਾ ਬਾਈ।
ਠੀਕ ਹੈ ਜੀ। ਔਰਾ ਪਰਾਂ ਜਾਣ ਦਾ ਸਿਸਟਮ ਨਹੀਂ, ਇਧਰਲੇ ਬੰਨੇ ਦਿਖਾ ਦੇ ਗਰੀ ਆਰਡਰ।
ਲੈ ਬਾਲੀ ਨਿੱਘੇ ਸੁਭਾਅ ਦੀ ਬੈੜ ਹੈਗੀ,
ਤੇ ਇੱਥੇ ਹੀ ਖੜੀ ਰਹਿੰਦੇ, ਇੱਧਰ ਦੀ ਲਿਆ ਕੈਮਰਾ ਪਛਾਣ ਵਾਲੇ ਪਾਸੇ ਵੀ, ਤੇ ਇੱਥੋਂ ਦਿਖਾ ਦੇ ਇਹਦੀ ਆਰਡਰ ਕੁਆਲਿਟੀ।
ਲੈ ਜਿੱਧਰ ਮਰਜ਼ੀ ਪਾਸੇ ਬਹਿ ਜਾ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਚਾਹੇ ਬਾਈ ਇੱਧਰ ਬਹਿ।
ਤਾਂ ਜਿਵੇਂ ਜਿਵੇਂ ਮਰਜ਼ੀ ਦੋਨਾਂ ਪਾਸੇ ਬਹਿ ਜਾ। ਬਾਈ ਕਹਿੰਦਾ ਗੱਭਣ ਆ, ਫਿਲਹਾਲ ਸੂਈ ਨਹੀਂ ਹੋਈ ਇਹ। ਲੈ ਚੱਲ ਬਾਈ ਅੰਦਰ ਨੂੰ। ਉਹਦੇ ਢਾਂਚੇ ਦੀ ਬਹੁਤ ਸ਼ਾਨਦਾਰ ਆ ਗਈ ਉੱਤੋਂ।
ਨਿੱਘੇ ਸੁਭਾਅ ਦੀ ਹੈ, ਕੋਈ ਐ ਨਹੀਂ ਹੈਗਾ।
ਦੰਦਾਂ 'ਚ ਛੇ ਦੰਦ ਆ, ਤੇ ਦਿਨ ਬਾਈ ਕਹਿੰਦਾ ਇਹਦੇ ਵੀ ਪੈਂਡਿੰਗ ਨੇ ਹਜੇ, ਪਰ ਤਿਆਰੀ ਤੂਰੀ ਬੈਠ ਦੀ ਬਹੁਤ ਚੰਗੀ ਆ। ਬਿਲਕੁਲ ਨਾਲ ਲੱਗਮਾ ਆਰਡਰ ਆ ਇਹਦਾ। ਆਰਡਰ ਆ ਜਿਹੜਾ ਆਪਾਂ ਕਹਿ ਸਕਦੇ ਆ ਵੀ ਫੁੱਟ ਡੇਢ ਗੇੜ ਦੀ ਚੜਾਈ ਹੋਊਗੀ ਆਰਡਰ ਦੀ। ਤੇ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਹੱਥੀ ਚਬਾਈ ਤੇ ਵੀ ਲੱਗਣਾ ਇਹਨੇ ਤੇ ਮਸ਼ੀਨੀ ਚਬਾਈ ਤੇ ਲੱਗਣ ਵਾਲੀ ਬੈਡ ਵੀ ਆ ਗਈ।
ਬਾਕੀ ਹੋਰ ਆ ਬਾਈ, ਇਹਨੂੰ ਬੈੜ ਨੂੰ ਵੀ ਭਾਲ ਪੋਰਾ ਨਹੀਂ ਹੈਗੀ ਗੀ, ਨਹੀਂ ਜਾਨਵਰ ਸਾਫ ਨਹੀਂ ਬਈ, ਨੈਚੁਰਲੀ ਲੇਵਾ ਹੈਗਾ।
ਠੀਕ ਹੈ ਗੱਲ, ਬਿਲਕੁਲ ਸਾਫ਼ ਆ ਗਈ ਸਾਰੀ।
ਆਪਾਂ ਇਹਨੂੰ ਐ ਨਹੀਂ ਕਹਿੰਦੇ ਵੀ ਕੋਈ ਹੈ ਨਾ।
ਇਹਦਾ ਪਵਨ ਕੀ ਰੇਟ ਰਹੂਗਾ?
ਬਈ ਲੈਣ ਦੇਣੀ ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਰੱਸੀ ਦੇਣੀ ਹੋਈ ਇਹ ਵੀ।
ਕਿ ਇੱਕ ਪੰਦਰਾਂ ਦੀ ਇਹ ਦੇ ਦਾਂਗੇ, ਇੱਕ ਪੰਜ ਦੀ ਦੇ ਦਾਂਗੇ ਨਾਲ ਵਾਲੀ।
ਉਹ ਹਾਂ, ਜੇ ਕਿਸੇ ਵੀਰ ਨੇ ਜੋੜਾ ਲੈਣਾ ਹੋਵੇ, ਜੋੜੇ 'ਚ ਆਪਾਂ ਐਂ ਮੰਨ ਕੇ ਚੱਲ ਯਾਰ ਵੀ ਹਾਂ ਦਸ ਹਜ਼ਾਰ ਰੁਪਏ ਮਾਨ ਕਰ ਦਾਂਗੇ ਬਾਈ ਦੋਨਾਂ, ਦਸ ਛੱਡ ਦਾਂਗੇ, ਦੋ ਦਸ ਦੀ ਜੋੜੀ ਦੇ ਦਾਂਗੇ
ਤੇ ਮੇਰਾ ਖਿਆਲ ਆ ਦੋ ਲੱਖ ਤੇ ਵੀਹ ਹਜ਼ਾਰ ਹੋ ਗਿਆ ਜੋੜੇ ਦਾ। ਕਿੰਨਾ ਕੁ ਮਾਨਤਾਨ ਹੋ ਜੂ? ਦਸ ਛੱਡ ਦਾਂਗੇ ਜੋੜੇ 'ਚ। ਲੈ ਸੱਜਣੋ, ਦੋ ਲੱਖ ਤੇ ਦਸ ਦਾ ਬਾਈ ਕਹਿੰਦਾ ਇਹ ਜੋੜਾ ਦੇ ਦਾਂਗੇ, ਇੱਕ ਪੰਜ ਪੰਜ ਦਾ ਹੀ ਪੁੱਠਾ ਬਹਿ ਗਿਆ ਤੁਹਾਨੂੰ।
ਬਈ। ਐ ਜੇ ਕਿਤੇ ਸਰਦੀ ਰੁੱਤ ਚ ਹੁੰਦੀ ਹੈ ਨਾ ਇਹੀ ਬੈੜ, ਡੇਢ ਲੱਖ ਤੋਂ ਪਲੱਸ ਦੀ ਬੈੜ ਸੀ ਇਹ
ਹਾਂ, ਇਹੀ ਬੈਡ ਫਿਰ ਡੇਢ ਲੱਖ ਦੇ ਆਸੇ-ਪਾਸੇ ਦੀ, ਪਰ ਉਦਾਂ ਤੁਹਾਨੂੰ ਦੱਸ ਦੇਣਾ ਵੀ ਜ਼ਿਆਦੇ ਤੌਂਸਣ ਵਾਲਾ ਸੀਨ ਨਹੀਂ ਹੈਗਾ ਇਹਨਾਂ ਦਾ।
ਨਾ, ਤਾਂ ਉਸ ਨਾਲ ਕੋਈ ਮਸਲਾ ਨਹੀਂ ਆ ਵੀਰੇ, ਨਾਰਮਲ ਪੱਖੇ ਲੱਗੇ ਪਏ ਨੇ, ਕੋਈ ਫੋਕ ਉਹ ਨਹੀਂ ਹੈਗੇ, ਠੀਕ ਹੈ ਨਾ ਗੱਲ। ਪਹਿਲਾਂ ਪਿੱਠਾਂ ਦੇਖ, ਮਈਆਂ ਨੂੰ ਮੰਗੂ ਪੱਠਾਂ ਲੱਗੀਆਂ ਹੋਈਆਂ ਚੌੜੀਆਂ।
ਹਾਂ, ਪਛਾਣ ਵਾਲੇ ਪੱਖ ਤੋਂ ਦਿਖਾ ਦੇ ਕਰੀ, ਉੱਤੋਂ ਬਾਡੀ ਦੀ ਚੜਾਈ ਚੜੂਈ, ਜਿਹੜੇ ਹਿਸਾਬ ਨਾਲ ਇਹਦੀ ਬਾਡੀ ਦੀ ਚੜਾਈ ਆ ਨਾ, ਉਸੇ ਹਿਸਾਬ ਨਾਲ ਥੱਲਿਓਂ ਲੇਵੇ ਦੀ ਚੜਾਈ ਆ। ਓਨੀ ਚੜਾਈ ਵਾਲਾ ਲੇਵਾ, ਓਵਰ ਫੈਟ ਨਹੀਂ ਹੈਗੀ ਕਿਸੇ ਵੀ ਵੱਛੀ ਤੇ, ਫਿੱਟ ਫਿੱਟ ਆ ਗਈਆਂ ਬਿਲਕੁਲ।
ਐ ਮੰਨ ਕੇ ਚੱਲ ਬਈ ਗਾਂ ਜਿਹੜਾ ਜਾਨਵਰ ਦੀ ਕੋਈ ਜਿਹੜਾ ਦੁੱਧ ਵਾਲਾ ਜਾਨਵਰ ਹੁੰਦਾ, ਉਹਦੇ ਪੱਟਾਂ ਤੋਂ ਹੀ ਮਸਲ ਤੋਂ ਹੀ ਪਤਾ ਲੱਗਦਾ ਵੀ ਦੁੱਧ ਵਾਲਾ ਕੱਢੂਗਾ ਜਾਂ ਨਹੀਂ ਕੱਢੂਗੀ।
ਹਾਂਜੀ, ਠੀਕ ਹੈ ਗੱਲ। ਤੇ ਬਾਕੀ ਤੁਹਾਡੇ ਸਾਹਮਣੇ ਆ ਕੁਆਲਿਟੀ, ਕੋਈ ਲੁਕਣ ਵਾਲੀ ਆਈਟਮ ਨਹੀਂ ਹੈਗੀ ਇਹਦੇ 'ਚ।
ਹਾਂ,
ਇਹ ਜੋੜੇ 'ਚੋਂ ਤੁਹਾਡਾ ਬਾਈ ਕਹਿੰਦਾ ਦਸ ਹਜ਼ਾਰ ਦਾ ਮਾਨਤਾਨ ਕਰ ਦਿਆਂਗੇ। ਤੇ ਹੁਣ ਗਹਿਰੀ ਲਿਆ ਤਿੰਨ ਨੰਬਰ ਵਾਲੀ ਤੇ, ਪਹਿਲਾਂ ਇਹਦੇ ਥਣ ਦੇ ਸਾਈਜ਼ ਤੇ ਮਾਰ ਦੇ ਕੈਮਰਾ। ਇਹਦਾ ਥਾਣੇ ਦਿਖਾ ਦੇ, ਥਾਣੇ ਨੂੰ ਵੀ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ। ਤੇ ਇਹਦਾ ਸੂਆ ਕਿਹੜਾ ਬਾਈ?
ਇਹ ਵੀ ਦੂਜਾ ਸੂਆ ਬਾਈ, ਇਹ ਦੰਦੋ ਇਹ ਵੀ ਛੇ ਦੰਦ ਹੈਗੀ।
ਇਹ ਦੰਦਾਂ 'ਚ ਕਿਵੇਂ ਆ? ਇਹ ਕਦੋਂ ਸੂਈ ਆ ਬਾਈ?
ਇਹ ਬਈ ਰਾਤ ਦੀ ਸੂਈ ਹੈ ਬੈੜ, ਇਹ ਮਗਰ ਬੱਸਾ ਇਹਦੇ ਮਗਰ
ਬੱਚਾ ਕੀ ਆ ਨਾਲ? ਨਾਲ ਬੱਚਾ, ਤੇ ਰਾਤ ਦੀ ਸੂਈ ਹੋਈ ਆ। ਤੇ ਬੋਲਾ ਕੁਛ ਖਾਲੀ ਆ?
ਬੋਲਾ ਬਈ ਐ ਮੰਨ ਕੇ ਤੜਕੇ ਆਪਾਂ ਕੱਢੀ ਹੈਗੀ ਅੱਠ ਨੌ ਕਿਲੋ ਬੋਲੀ ਦੀ ਬੱਸੀ ਦੀ।
ਠੀਕ ਆ ਗੱਲ ਆ। ਗਲਾਈਆਂ ਗਲੂਈਆਂ ਦਿਖਾ ਦੇ ਕਰੀ ਇਹਦੀਆਂ ਵੀ। ਇਹ ਵੀ ਗਰਮੀ 'ਚ ਚੱਲਣ ਵਾਲੀ ਆਈਟਮ ਹੀ ਹੈ।
ਇਹ ਵੀ ਨਿੱਘੇ ਸੁਭਾਅ ਦੀ ਹੈਗੀ, ਜਿੱਧਰੇ ਮਰਜ਼ੀ ਪਾਸੇ ਬਹਿ ਜਾ ਬਾਈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂਗੀ।
ਆ ਆ ਜਾ, ਪਲਾਈ ਪਲੂਈ ਪਈ ਆ। ਤੇ ਆਰਡਰ ਇਹਦਾ ਵੀ ਫੁੱਲ ਸਾਈਜ਼ ਦਾ ਹੀ ਆ। ਉਰਲੇ ਬੰਨੇ ਵੀ ਦਿਖਾ ਦੇ ਕਰੀ ਆਰਡਰ ਆ ਕੇ, ਥਣ ਦਾ ਸਾਈਜ਼ ਦਿਖਾ ਦੇ। ਚਬਾਈ ਦੀ ਕਿਵੇਂ ਬਾਈ ਇਹ?
ਚਬਾਈ ਦੀ ਬਈ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਨੇ ਆਪਾਂ।
ਠੀਕ ਆ ਗੱਲ, ਕਰਦੀ ਆ ਧਰਤੀ 'ਚ ਮੋਗੇ।
ਹਾਂ, ਉਹ ਗੱਲ ਨਹੀਂ, ਧਾਰਾਂ ਮਾਰ ਕੇ ਦਿਖਾ, ਮੈਂ ਕਹਣਾ ਬਾਈ ਦੱਸੂਗੀ ਜਦੋਂ ਆਪਾਂ ਉਹ ਕਰਾਂਗੇ।
ਠੀਕ ਆ ਗੱਲ। ਤਾਂ ਤੋਰ ਖੋਲ ਕੇ ਉਦੋਂ ਬਾਅਦ ਇਹਨਾਂ ਦਾ ਸੱਜਣੋਂ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦੇਣਾ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ। ਇਹਦਾ ਰਿਕਾਰਡ ਕੀ ਦੱਸਿਆ ਭਾਵੇਂ ਪਹਿਲਣ ਦਾ?
ਰਿਕਾਰਡ ਬਾਈ ਇਹਦਾ ਪੱਚੀ ਕਿਲੋ ਦੱਸਿਆ ਮਾਲਕ ਨੇ, ਕਹਿੰਦੇ ਚੋਇਆ ਸੀ ਨੇ।
ਠੀਕ ਆ ਗੱਲ।
ਇਹ ਕਰਾਓ ਸੰਗ ਚ ਹੈਗੀ।
ਹਾਂ, ਥੋੜੀ ਜਿਹੀ ਮੰਨ ਲਾ ਵੀ ਕ੍ਰੋਸ ਅੰਗ ਦੇ ਵਿੱਚ ਆ ਗਈ। ਬੱਚੇ ਕਈ ਕਈ ਨਸਲਾਂ ਦੇ ਬੱਚੇ ਸੋਹਣੇ ਪਾ ਦੂਗੀ, ਤੇ ਬਾਕੀ ਧੁੱਪ ਛਾਂ ਵਾਲਾ ਸੀਨ ਨਹੀਂ ਹੋਣਾ ਇਹਨੂੰ ਕੋਈ ਵੀ।
ਬਾਕੀ ਚੌੜੀਆਂ ਨੇ ਬਈ, ਐ ਜਿੰਦ ਜਾਨ ਵਾਲੇ ਜਾਨਵਰ ਨੇਗੇ, ਵੀ ਗਰਮੀ ਕੱਟਣ ਵਾਲੇ ਜਾਨਵਰ ਨੇਗੇ।
ਠੀਕ ਆ ਗੱਲ। ਤੇ ਬਾਕੀ ਉਹੀ ਗੱਲ ਆ ਵੀ ਜਿਹੜੇ ਪਸ਼ੂ 'ਚ ਚੰਗੀ ਜਾਨ ਹੋਊਗੀ, ਚਾਹੇ ਉਹ ਚੰਗੀ ਨਸਲ ਦਾ ਹੀ ਆ, ਨਸਲ ਵਾਲਾ ਵੀ ਗਰਮੀ ਝੱਲ ਜਾਂਦਾ ਜਦੋਂ ਉਹਦਾ ਵਜੂਦ ਚੰਗਾ ਹੁੰਦਾ ਪਸ਼ੂ ਦਾ।
ਹਾਂ, ਸਮੀ ਪਲੀ ਹੁੰਦੀ ਆ ਬਈ, ਐ ਗਰਮੀ ਚ ਲੜਨ ਦੀ ਵੀ ਸ਼ਕਤੀ ਹੁੰਦੀ ਹੈ ਜਾਨਵਰ ਚ।
ਆ ਚੰਗਾ ਪਸ਼ੂ ਆ ਤੇ
ਆ ਜਿਹੜਾ ਬਈ ਹੌਲਾ ਹੁੰਦਾਗਾ, ਇੱਕ ਤਾਂ ਊਂ ਪਸ਼ੂ ਕੋ ਪੱਠੇ ਘੱਟ ਖਾਂਦਾ, ਇੱਕ ਊਂ ਪਤਲੀ ਪੈ ਜਾਂਦੀ ਆ, ਆਲਗਾ ਤੌਂਸ ਦੀ ਵੱਧ, ਇਹਨੇ ਤੌਂਸਣਾ ਕੀ ਹੈਗਾ।
ਠੀਕ ਆ ਗੱਲ। ਤੇ ਇੱਕ ਪੈ ਜਾਂਦੀ ਆ ਪੈ ਜਾਂਦੀ ਆ ਗਰਮੀ ਦੀ ਮਾਰ ਉੱਤੋਂ ਫਿਰ।
ਹਾਂ, ਇਹ ਜਿਵੇਂ ਦੁੱਧਰ ਨਹੀਂ ਆਉਂਦਾਗਾ, ਉਹ ਜਿੱਥੇ ਮਰਜ਼ੀ ਉਹ ਰਾਹ ਵੀ ਆੜਦਾ ਖੜਦਾ ਹੀ ਨਹੀਂਗਾ।
ਉਹੀ ਗੱਲ ਆ,
ਇਹਦਾ ਉਦਾਂ ਦੀਆਂ ਕੰਮਾਂ ਨਹੀਂ ਇਹਦਾ।
ਸਰੀਰ ਸਰੀਰ ਬਾਈ ਕਹਿੰਦਾ ਇਹਦਾ ਵੀ ਲੱਦਰ ਨਾਲ ਵੀ ਆ, ਭਲਵਾਨੀ ਸਰੀਰ ਆ ਵੱਛੀ ਦਾ। ਲੈ ਚੱਲ ਬਾਈ ਘੁਮਾ ਕੇ, ਚਬਾਈ ਤੁਹਾਨੂੰ ਇਹਦੀ ਕਰਾ ਦਾਂਗੇ ਚੈੱਕ ਧਾਰਾਂ ਮਾਰ ਕੇ। ਬਾਕੀ ਇਹ ਆ ਗਈ ਬਿਲਕੁਲ ਹੀ ਗਰਮੀ ਦੇ ਸੀਜ਼ਨ 'ਚ ਚੱਲਣ ਵਾਲੀ, ਫੁੱਲ ਗਰਮੀ ਦੇ ਸੀਜ਼ਨ ਵਾਲੀ, ਜਿੱਥੇ ਮਰਜ਼ੀ ਬੰਨ੍ਹ ਦਿਓ, ਇਹਦਾ ਦੁੱਧ ਵੀ ਚੰਗਾ ਹੋਊਗਾ, ਮੱਝਾਂ ਦੇ ਏੜ ਗੇੜੀ ਦੁੱਧ ਰੱਖੂਗੀ ਜੀ ਇਹ ਵੀ। ਇਹਦਾ ਕਿੰਨਾ ਦੱਸਿਆ ਸੀ ਪਹਿਲਾਂ ਦਾ ਬਾਈ?
ਇਹਦਾ ਪੱਚੀ ਕਿਲੋ ਬਾਈ, ਐਕਟੀ ਉਮੀਦ ਆਈ ਹੈ ਸਤਾਈ ਅਠਾਈ ਕਿਲੋ ਦੇਣ ਦੀ, ਵੀ ਪੱਚੀ ਤੋਂ ਐ ਮੰਨ ਕੇ ਚੱਲ ਪਲੱਸ ਹੀ ਚੱਲੂਗੀ, ਪੱਚੀ ਤੋਂ ਥੱਲੇ ਡਿੱਗਦੀ ਵੀ ਨਹੀਂ ਐਕਟੀ।
ਠੀਕ ਹੈ ਗੱਲ, ਸਤਾਈ ਅਠਾਈ ਕਿਲੋ ਦੇ ਏੜ ਗੇੜ ਪਾ ਦੂਗੀ। ਠੀਕ ਹੈ ਗੱਲ। ਤੇ ਗੋਲ ਗੂਲ ਬੜੀ ਆ ਹਨਾ, ਸਾਮੀ ਸੁਮੀ ਕਿਸੇ ਸੱਜਣ ਨੇ ਸ਼ੌਂਕ ਨਾਲ ਸਾਂਭੀ ਹੋਈ ਆ।
ਸਾਰੀ ਬੜਾ ਵੀਰੇ ਇੱਕੋ ਹੀ ਆ, ਆਪਣੀ ਬਾਈ ਸਿਲੈਕਸ਼ਨ ਵੀ ਇਦਾਂ ਦੀ ਰਹਿੰਦੀ ਆ, ਚਾਹੇ ਡੰਗਰ ਆਪਾਂ ਦੋ ਲੈ ਲਈ, ਚਾਹੇ ਲੈ ਲਈਏ ਦਸ, ਠੀਕ ਹੈ ਨਾ ਗੱਲ, ਪਰ ਲੈਣੀ ਜਿੰਦ ਜਾਨ ਵਾਲਾਗਾ,
ਠੀਕ ਆ ਗੱਲ। ਠੀਕ ਆ ਗੱਲ। ਹਾਂ, ਉਹੀ ਗੱਲ ਉਹੀ ਗੱਲ ਹੁੰਦੀ ਆ ਵੀ ਪਸ਼ੂ ਚੰਗਾ ਖਰੀਦਿਆ ਕਰੋ, ਦੋ ਦੀ ਬਜਾਏ ਚਾਹੇ ਇੱਕ ਪਸ਼ੂ ਲੈ ਲਿਆ ਕਰੋ, ਉਹਦੇ ਨਾਲ ਤੁਹਾਡੀ ਨਸਲ ਵੀ ਚੰਗੀ ਬਣਦੀ ਆ ਤੇ ਤੁਹਾਨੂੰ ਕਮਾਈ ਵੀ ਚੰਗੀ ਦੇਊਗਾ ਜਿਹੜਾ ਚੰਗਾ ਪਸ਼ੂ ਹੋਊਗਾ।
ਕਮਾਈ ਵੀ ਚੰਗੀ ਦਊਗਾ ਬਾਈ, ਕਿਉਂਕਿ ਜਿਹੜਾ ਸਮਿਆਂ ਪਲਾ ਹੁੰਦਾਗਾ ਉਹ ਦੁੱਧ ਵੀ ਲੰਮਾ ਟਾਈਮ ਦਊਗਾ, ਠੀਕ ਹੈ ਨਾ।
ਠੀਕ ਆ ਗੱਲ। ਠੀਕ ਆ, ਹਾਂ, ਜਿਹਦੀ ਬਾਡੀ 'ਚ ਜਾਨ ਆ ਪਸ਼ੂ ਦੇ।
ਛੇਤੀ ਬਿਮਾਰੀ 'ਚ ਨਹੀਂ ਪਸ਼ੂ ਹੁੰਦਾਗਾ, ਬਿਮਾਰ ਨਹੀਂ ਹੁੰਦਾਗਾ।
ਠੀਕ ਆ ਗੱਲ। ਠੀਕ ਆ ਗੱਲ।
ਜੇ ਬਿਮਾਰ ਹੋ ਵੀ ਜਾਊਗਾ, ਐ ਥੋੜੇ ਵੀ ਵੇਟ ਤੋੜ ਕੇ ਵੀ ਹੁਣ ਦੁੱਧ ਨਹੀਂ ਕੱਢਣਾ ਉਹਨੇ, ਚੱਲ ਜੂਗੀ, ਚੱਲ ਚੱਲ ਜੂ ਜਾਨਵਰ ਆ।
ਤਾਂ ਉਹ ਚੱਲ ਚੱਲ ਜੂਗਾ, ਚੱਲ ਚੱਲ ਜੂਗਾ। ਆ ਲੈ ਲਾ ਬਈ ਬੱਚਾ, ਇਹਨੂੰ ਧਾਰਾਂ ਦਿਖਾ ਦੇ ਮਾਰ ਕੇ। ਤੇ ਰੇਟ ਇਹਦਾ ਪਵਨ ਕੀ ਰਹੂਗਾ?
ਰੇਟ ਬਾਈ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਈ, ਬਾਈ ਲੈਣ ਦੇਣੀ ਹੈ ਬਿਆਸੀ ਹਜ਼ਾਰ ਦੀ ਵੜ ਦੇ ਦਾਂਗੇ ਆਪਾਂ ਇਹ, ਬਿਆਸੀ ਦੇ ਦਾਂਗੇ ਵੀਰੇ
ਬਿਆਸੀ ਦੀ ਛੱਡ ਦਾਂਗੇ। ਜੇ ਕਿਸੇ ਨੇ ਤਿੰਨੇ ਪਾ ਲੀਆਂ, ਦੋ ਹੋਰ ਡਾ ਦਾਂਗੇ ਚੋਂ ਹੈ, ਜੇ ਤਿੰਨੇ ਪਾ ਲੀਆਂ ਕਿਸੇ ਨੇ
ਬਾਈ, ਕੋਈ ਗੱਲ ਨਹੀਂ, ਕਰ ਦਾਂਗੇ, ਦੇ ਦੇ ਦਾਂਗੇ। ਜੇ ਤਿੰਨੇ ਲੈਣੀਆਂ ਇਕੱਠੇ ਕੋਈ ਫਿਰ ਅੱਸੀ ਦੇ ਦਾਂਗੇ ਬੜੇ।
ਆ ਫਿਰ ਬਾਈ ਕਹਿੰਦਾ ਨਾਲ ਅੱਸੀ ਦੀ ਲਾ ਦਾਂਗੇ। ਉਹ ਜੋੜਾ ਦੋ ਦਸ ਦਾ ਬਣਾਇਆ, ਅੱਸੀ ਇਹ ਪਾ ਲਿਓ, ਦੋ ਲੱਖ ਤੇ ਨੱਬੇ ਹਜ਼ਾਰ ਦੀਆਂ ਫਿਕਸ ਜੀਆਂ ਤਿੰਨੇ ਹੋ ਜਾਣਗੀਆਂ ਇਹ, ਜੇ ਕਿਸੇ ਭਰਾ ਨੇ ਲੈਣੀਆਂ ਨੇ। ਲੈ ਲਾ ਦੇ ਬਈ ਬੱਚਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂ ਇਹਦੀਆਂ, ਤੇ ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ। ਲੈ ਚਵਾਈ ਕਰ ਸਕਦੇ ਹੋ ਚੈੱਕ ਸੱਜਣੋ। ਇੱਕ ਤਾਂ ਇਹਦਾ ਦੁੱਧ ਤੁਹਾਨੂੰ ਆਖਿਆ ਜਿਵੇਂ ਮੱਝਾਂ ਦੇ ਏੜ ਗੇੜ ਹੋਊਗਾ, ਤੇ ਇੱਕ ਵੱਛੀ ਦਾ ਯਾਰ ਸੁਭਾਅ ਚੈੱਕ ਕਰ ਸਕਦੇ ਹੋ, ਬਿਨਾਂ ਨਿਆਣਾ ਪਾਏ ਦੋਨਾਂ ਪਾਸੇ ਵਾਲੀ ਚਵਾਈ ਆ, ਤੇ ਚਵਾਈ ਵੀ ਗਰਲੈਂਡੋ ਵੈੜ ਨਾਲ ਦੀ ਆ, ਫੁੱਲ ਮੋਟੀ ਚਵਾਈ। ਤੇ ਵੱਛੀ ਆਪ ਵੀ ਚੰਗੀ ਸਮੀ ਭਲੀ ਆ, ਤੇ ਚਵਾਈ ਵਾਲਾ ਤਾਂ ਉਹੀ ਗੱਲ ਆ ਵੀ ਮਿੰਟਾਂ 'ਚ ਬਾਲਟੀ ਭਰਨ ਵਾਲਾ ਕੰਮ ਆ, ਮਿੰਟਾਂ 'ਚ ਹੀ ਬਾਲਟੀ ਭਰਨ ਵਾਲਾ ਕੰਮ ਆ।
ਲੈ ਬਈ ਕੱਲੇ ਕੱਲੇ ਦੀ ਧਾਰ ਦਿਖਾ ਕਿ ਮੋਟੀ ਮੋਟੀ ਧਾਰ ਪੈਂਦੀ ਕਿ ਲੈ ਲੈ
ਲੱਗ ਰਹੀ ਆਪਾਂ ਵੀ ਦਿਖਾ ਦੇਣੇ ਤੂੰ ਧਾਰਾਂ ਮਾਰ ਕੇ, ਕੈਰੀ ਕਨੀ ਵੀ ਮਾਰ ਦੇਣਾ ਇੱਕ, ਦੇਖ ਐ ਸਿੱਟਦੀ ਆ ਫੁੱਲ ਮੋਟੀ ਐ ਨਾ, ਰੁਗ ਰੁਗ ਦੀ ਚਵਾਈ ਆ। ਚਵਾਈ ਵਾਲਾ ਸੀਨ ਨਹੀਂ ਹੈਗਾ ਤੁਹਾਨੂੰ ਕੋਈ ਵੀ ਚਵਾਈ ਦੇ ਹੱਥ ਲਾਉਣ ਦੀ ਲੋੜ ਪੈ ਜੂ ਬੈਠ ਦੇ।
ਮੈਂ ਨਹੀਂ ਬਈ ਲਈ ਕਿ ਲੈ
ਇਹ ਤੁਹਾਨੂੰ ਮਿਲ ਜੂਗੀ ਸਿਰਫ ਅੱਸੀ ਦੀ, ਉਹ ਤਿੰਨਾਂ ਦੇ ਨਾਲ ਲਾ ਕੇ ਤਿੰਨੇ ਦੋ ਲੱਖ ਨੱਬੇ ਹਜ਼ਾਰ ਦੀਆਂ ਹੋ ਜਾਣਗੀਆਂ ਇਹ, ਜੇ ਕਿਸੇ ਨੇ ਲੈਣੀਆਂ ਨੇ।
ਕੋਈ ਦੋ ਨੱਬੇ ਚ ਵੀ ਮਾਨ ਕਰ ਦਾਂਗੇ ਬਾਈ ਯਾਰ,
ਆ ਦੋ ਨੱਬੇ ਜੋ ਵੀ ਬਾਈ ਕਹਿੰਦਾ ਕਰ ਦਾਂਗੇ ਮਾਨਤਾ ਨਾ।
ਕਰ ਦਾਂਗੇ ਮਾਨ ਤਾਂ ਨਾ।
ਤੇ ਨੰਬਰ ਬੋਲ ਦੇ ਪਵਨ ਤੇਰਾ।
ਨੰਬਰ ਬਾਈ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਆ।
ਹਾਂਜੀ,
ਕਈ ਵੀਰ ਬਾਈ ਨਾ ਆਪਾਂ ਨੂੰ ਤੋਕੜਾ ਗੱਭਣ ਵਾਲਾ ਫੋਨ ਨਾ ਲਾਵੇ, ਆਪਣੇ ਕੋਲ ਤਾਜੀ ਦਾ ਕੰਮ ਆਗਾ।
ਠੀਕ ਆ ਗੱਲ। ਤੇ ਘਰ ਆਪਣਾ ਕਿਹੜੇ ਬੰਨੇ ਆ ਗਿਆ?
ਹਾਂ, ਘਰ ਆਪਾਂ ਬਾਈ ਬਠਿੰਡਾ ਰੋਡ ਦੇ ਉੱਪਰ ਆਪਣਾ ਆਪਣਾ ਮਸ਼ਹੂਰ ਪਿੰਡ ਹੈਗਾ ਆੜੀਸਰ ਸਾਹਿਬ ਗੁਰਦੁਆਰੇ ਕਰਕੇ ਵੀ ਤੇ ਸਟੈਂਡਰਡ ਬਲਕਾਰ ਕੰਬਾਈਨਾਂ ਕਰਕੇ ਵੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਗੱਲ।
ਹਾਂ,
ਤੇ ਬਾਕੀ ਨੰਬਰ ਬਾਈ ਦਾ ਮਿਲਿਆ ਲਿਓ। ਗਾਵਾਂ ਤੁਹਾਨੂੰ ਸੱਜਣੋ ਤਿੰਨੇ ਤੋਹਫੇ ਹੀ ਦਿਖਾਤੇ ਮੈਂ। ਕਮੈਂਟ ਕਰਕੇ ਮੈਨੂੰ ਐ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਕਿਹੜੀ 'ਚ ਕਿੱਥੇ ਘਾਟ ਲੱਗਦੀ ਹੈ, ਕਿਉਂਕਿ ਸੌ ਦਾ ਸੌ ਆਈਟਮ ਹੀ ਦਿਖਾਈਆਂ ਨੇ ਐਦਾਂ ਦੀਆਂ ਗੱਬਣਾ ਗਾਵਾਂ, ਤੇ ਜਿਹੜੇ ਭਾਅ ਨੇ ਇਹ ਭਾਅ ਵੀ ਬਿਲਕੁਲ ਜਾਇਜ਼ ਨੇ ਬਾਈ ਦੇ।
ਬਾਕੀ ਆ ਹੋਰ ਗੱਲ ਆ ਬਾਈ, ਆ ਇਦਾਂ ਦੇ ਜਾਨਵਰ ਨਾ ਗਰਮੀ ਦੇ ਵਿੱਚ ਬਹੁਤ ਦੇਖਣ ਨੂੰ ਘੱਟ ਮਿਲਦੇ ਨੇ।
ਹਾਂਜੀ,
ਪਹਿਲੀ ਗੱਲ ਇਦਾਂ ਦੀ ਗੱਲ ਆ ਉਹਦੀ ਸਵਾਉਂਦਾ ਫਾਰਮਰ, ਚਲੋ ਕੋਈ ਗੱਲ ਨਹੀਂ, ਬਾਕੀ ਆਲਾ ਕਹਿੰਦਾ ਯਾਰ ਜਿਹਨੇ ਉਹ ਕਰਨ ਦਾ ਆਲਾ ਕਹਿੰਦਾ ਸਵਾਲਾ ਹਨਾ ਸੂਏ ਦਾ ਸੂਏ ਨਹੀਂ, ਇਹੋ ਜਿਹੇ ਵੀਰ ਫਾਰਮਰ ਨੇਗੇ ਜੀ ਸਿਆਲ, ਹਾਂ ਅੱਠ ਮਹੀਨੇ ਨੌਵੇਂ ਮਹੀਨੇ ਸਵਾ ਕੇ ਖੁਸ਼ ਨੇ ਨੌਵੇਂ ਮਹੀਨੇ ਪਸ਼ੂਆਂ ਨੂੰ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਤੇ ਜ਼ਿਆਦਾਤਰ ਇਦਾਂ ਹੁੰਦਾ ਵੀ ਸਿਆਲ ਦੇ ਵਿੱਚ ਸੂਆ ਲੈਂਦੇ ਨੇ। ਠੀਕ ਹੈ ਗੱਲ। ਤੇ ਬਾਕੀ ਨੰਬਰ ਸਕਰੀਨ ਤੇ ਲਾ ਦੂੰਗਾ। ਇਹਨਾਂ ਤਿੰਨੇ ਬੈੜਾਂ ਚੋਂ ਜਿਹੜੀ ਵੀ ਪਸੰਦ ਆਊਗੀ, ਆਹ ਵੱਛੀ ਪਸੰਦ ਆਊਗੀ, ਇਹਦਾ ਸੰਪਰਕ ਕਰ ਲਿਓ। ਤੇ ਜੋੜਾ ਤੁਹਾਨੂੰ ਇੱਧਰਲੇ ਬੰਨੇ ਆ ਗੱਬਣਾ ਦਿਖਾਤਾ, ਫੋਨ ਬਾਈ ਦਾ ਮਿਲਿਆ ਲਿਓ। ਧੰਨਵਾਦ ਜੀ।